ਮੇਰਾ ਨਾਮ ਵਰਗਟ ਸਿੰਘ ਹੈ ਜੀ ਗੱਲਬਾਤ ਯਾਰ ਨਾਲ ਦੀ ਨਾਲ ਹੋਈ ਮਾਰੀ ਮੋਟੀ ਬੈਸ ਇਹਨਾਂ ਪਿੰਡ ਫੋਨ ਕਰ ਲਿਆ ਤੇ ਆਣ ਕੇ ਹੱਥੀ ਪੈ ਗਿਆ ਤੇ ਪੈਸਾਂ ਤੋਂ ਹੀ ਬੈਸ ਵੀ ਮੈਂ ਦਵਾਈ ਲੈਣ ਆਇਆ ਇਹ ਕੁੜੀ ਦੀ ਡੈਡੀ ਕੋ ਪੈਸੇ ਲੈ ਕੇ ਆਇਆ ਮੈਂ ਤੇ ਇਹਨੂੰ ਮੈਂ ਪਹਿਲਾਂ ਪੁੱਛੇ ਨੇ ਇਹ ਕਹਿੰਦੀ ਮੇਰੇ ਕੋ ਹੈ ਨਹੀਂ ਪੈਸੇ ਕੋਈ ਵੀ ਠੀਕ ਹੈ ਫਿਰ ਮੈਂ 7-8 ਸਾਲ ਬਾਹਰ ਲਾਇਏ ਨੇ 7-8 ਮਹੀਨਾ ਚੱਲ ਰਿਹਾ ਮੇਰਾ ਬਾਹਰ ਹੁਣ ਵੀ ਮੈਂ ਛੁੱਟੀ ਆਇਆ ਦਾ ਤੇ outra ਹੀ ਬੈਠ ਹੋਈ ਬਸ ਇਹ ਕਾਫੀ ਦਿਨ ਤੋਂ ਬੈਠ ਹੁੰਦੀ ਰਹੀ ਪੈ ਪੈ ਹੈ ਤੋਂ ਪੈ ਸਾਡੇ 7 ਸਾਲ ਚ ਦੂਜੀ ਛੁੱਟੀ ਆਇਆ ਹੁਣ ਮੈਂ ਛੁੱਟੀ ਅਮਰਜੈਂਸੀ ਆਇਆ 2.5 ਸਾਲ ਬਾਅਦ ਤੇ ਮੈਂ ਬਾਹਰ ਕਿਹਦੇ ਸਾਹਮਣੇ ਕਟ ਮਾਰ ਕਰ ਲੈਣੀ ਹੈ ਤੇ ਦਾਜ ਮੈਂ ਕਿਹੜਾ ਮੰਗ ਲੈਣਾ ਮੈਂ ਉਲਟਾ ਇਹਨਾਂ ਨੇ ਆਪ ਮੈਨੂੰ ਜਿਵੇਂ ਜਿਵੇਂ ਫੋਨ ਕਰਦੇ ਰਹੇ ਨੇ ਬਾਹਰੋਂ ਸਾਨੂੰ ਲੋੜ ਹੈ ਮੇਰੇ ਕੋਲ ਸਲਿੱਪਾਂ ਤੱਕ ਪਈਆਂ ਨੇ ਇਹਨਾਂ ਨੂੰ ਮੈਂ ਪੈਸੇ ਪਾਉਂਦਾ ਰਿਹਾ ਬਾਹਰੋਂ ਵੀ ਮੇਰੇ ਸਾਲੇ ਨੇ ਕਦੇ ਮੰਗਣੇ 10000 ਰੁਪਏ ਆਲੀਆ ਉਹਨੂੰ ਮੋਬਾਈਲ ਲੈ ਕੇ ਦਿੱਤਾ ਹੈਗਾ ਤੇ ਓਂ ਵੀ ਕਦੇ ਆ ਫਾਇਨੈਂਸੋਂ ਪੁੰਦਾਰਿਆ ਪਏ ਦਾਜ ਭਾਈ ਮੈਂ ਕਦੇ ਅੱਜ ਤੱਕ ਨਹੀਂ ਮੰਗਿਆ ਇੱਦਾਂ ਲਗਾਲੀ ਨਹੀਂ ਇਹ ਆਏ ਨੇ ਦਾਤਰ ਲੈ ਕੇ ਇਹਨਾਂ ਦੀ ਕੁੜੀ ਨੇ ਸੱਦਿਆ ਮੈਂ ਰਾਤ ਓਲੇ ਸੁੱਤਾ ਪਿਆ ਸੀਗਾ ਠੀਕ ਹੈ ਤੇ ਫੋਨ ਤੇ ਸੁੱਤੇ ਪੇਰੇ ਮੇਰੀ ਗੱਲ ਕਰਾਈ ਨਾਲ ਮੰਮੀ ਨੂੰ ਪਤਾ ਨਹੀਂ ਇਹਨੇ ਆਪਣੇ ਨੂੰ ਕਿਹੜੇ ਵੇਲੇ ਫੋਨ ਲਾ ਲਿਆ ਉਹ ਮੇਰੇ ਨਾਲ ਗਲਤ ਮੋਲਤ ਬੋਲਣ ਲੱਗੀ ਫੋਨ ਕਰਦੇ ਸਾਰੀ ਉਸ ਤੋਂ ਪਹਿਲਾਂ ਸਵੇਰੇ ਮੈਂ ਫੋਨ ਕੀਤਾ ਵੀ ਮੇਰੇ ਨਾਲ ਲੰਡੀਆਂ ਜਾਣ ਨੂੰ 4 ਦਿਨ ਲੈ ਜਾਓ ਏ ਨਹੀਂ ਤਾਂ ਫਿਰ ਵੀ ਮੈਂ ਬਾਹਰ ਆ ਸੜ ਜਿਹੜੀ ਸਾਮੀ ਆਇਆ ਤੇ ਫਿਰ ਮੇਰੇ ਨਾਲ ਲੜਨ ਲੱਗੀ ਮੈਨੂੰ ਫੋਨ ਤੇ ਕਹਿ ਲਈ ਗੱਲ ਕਰ ਤੇ ਅੱਗੋਂ ਦੀ ਮਾਂ ਮੇਰੇ ਨਾਲ ਗਲਤ ਬੋਲਣ ਲੱਗ ਪਈ ਹੈ ਜਿਹੜੀ ਮੇਰੀ ਸੱਸ ਹੈ ਮੈਂ ਫੋਨ ਪਰੇ ਰੱਖ ਤਾਇਆ ਵੀ ਗਲਤ ਮੁੱਲ ਤੇ ਬੋਲਣੇ ਐਵੇਂ ਕੋ ਬੋਲਾਂਗੇ ਉਹਦੇ ਬਾਅਦ ਚ ਫਿਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀ ਬਕਾਇਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ ਅਸੀਂ ਖਾਲੀ ਹੱਥ ਕੋਈ ਲੜਾਈ ਪੜਾਈ ਤੇ ਮੂਡ ਚ ਨਹੀਂ ਕੋਈ ਕੁਛ ਨਹੀਂ ਹੈਗਾ ਠੀਕ ਹੈ ਜੀ ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ ਮੇਰੇ ਵੀ 8 ਟਾਂਕੇ ਲੱਗੇ ਆ ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ ਡੈਡੀ ਮੇਰਾ ਬਜ਼ੁਰਗ ਆ ਉਹਦੇ ਵੀ ਪੇਠ ਤੇ ਵੀ ਦਾਤਰ ਮਾਰੇ ਨੇ ਲੱਤ ਤੇ ਵੀ ਦਾਤਰ ਮਾਰੇ ਨੇ ਇਹ ਆਏ ਨੇ ਰਾਤ ਆਡੇ ਪਿੰਡ ਮਾਰਨਾਂ ਨੂੰ ਹੁੰਦਾ ਆਇਆ ਨਾ 112 ਤੇ ਕੋਲ ਕੀਤਾ ਵੀ ਇਹਾਨੂੰ ਪਿੰਡ ਮਾਰਨ ਆਏ ਨੇ 112 ਤੇ ਕੋਲ ਕੀਤੀ ਆ ਜੀ ਤੇ ਉਸ ਤੋਂ ਬਾਅਦ ਫਿਰ ਹਸਪੀਟਲ ਆਏ ਆ ਲੈ ਕੇ ਆਪਣੇ ਭਰਾ ਨੂੰ ਵੀ 7 ਜਿਆਦਾ ਕਿ ਉਹਦੇ 3 ਟੱਪ ਲੱਗੇ ਹੋਏ ਨੇ ਸਿਰ 'ਚ ਜਿੱਦੇ ਚੈੱਕ ਕਰ ਸਕਦੇ ਪੌਲ ਸਾਰੇ ਕੱਲ ਆਏ ਸੀਗੇ ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ ਉਹਨਾਂ ਨੂੰ ਦੱਸੀ ਆ ਬਾਕੀ ਜੀ ਹਸਪੀਟਲ ਨਹੀਂ ਆਏ ਆ ਜੀ ਬਾਕੀ ਦੀ ਕਾਰਵਾਈ ਆ ਜਿਆਨ ਨੂੰ ਕੁਝ ਪਤਾ ਨਹੀਂ ਅੱਗੇ ਉਹਨੂੰ ਇਹ ਬਹੁਤ ਮੈਂਟਲੀ ਟੌਰਚਰ ਕਰ ਰਹੇ ਨੇ ਲਗਾਤਾਰ ਹੀ ਨਜਾਇਜ਼ ਕਿਹੇ ਚੀਜ਼ ਦੀ ਘਾਟ ਨਹੀਂ ਅੱਜ ਤੱਕ ਕੋਈ ਕਹਿ ਦੇ ਨੇ ਪੀ ਇਹਨਾਂ ਨੂੰ 100 ਰੁਪਏ ਦੀ ਚੀਜ਼ ਕਿਤੇ ਮੰਗਣ ਭੇਜਿਆ ਕਿਤੇ ਮੁੱਕੀ ਆ ਕੋਈ ਚੀਜ਼ ਘਰ ਤੇ ਸਭ ਸਹੂਲਤਾਂ ਹੈ ਨੇ ਮੈਂ ਘਰੋਂ ਵੀ ਵੱਖਰਾ ਆ ਡਬਲ ਸਟੋਰੀ ਮੇਰੇ ਕੋਲ ਘਰ ਆ ਇੱਦਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਦੋ ਹੀ ਮੇਰੀਆਂ ਕੁੜੀਆਂ ਨੇ ਉਹਨਾਂ ਦੇ ਇਹਨੇ ਕੰਮ ਕਰਨਾ ਹੁੰਦਾ ਮੈਂ ਬਾਹਰ ਰਹਿਣਾ ਆ ਫਿਰ ਵੀ ਇਹਦੀ ਲੜਾਈ ਪਤਾ ਨਹੀਂ ਕਦ ਨਾਲ ਮੁੱਕਦੀ ਆ ਇਹ ਪ੍ਰੂਫ ਕਰਨ ਵੀ ਕਦੇ આજ ਤੱਕ ਇਹਨਾਂ ਤੋਂ ਇਹਨਾਂ ਨੇ ਮੈਨੂੰ ਕਿਤੇ ਪੈਸਾ ਦਿੱਤਾ ਆ ਮੈਂ ਪ੍ਰੂਫ ਕਰ ਸਕਣਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਸੋਹਰੇ ਵੀ ਪਾਏ ਨੇ ਪੈਸੇ ਸਾਲੀ ਨੂੰ ਵੀ ਦਿੱਤੇ ਨੇ ਮੈਂ ਬੈਂਕ ਦੀਆਂ ਡਿਟੇਲਾਂ ਵੀ ਕਢਾਣੀਆਂ ਨੇ 8 ਸਾਲ ਦੀਆਂ ਮੇਰਾ ਨਾਮ ਬਲਜਿੰਦਰਕੌਰ ਨਾਮ ਹੈ ਪਿੰਡ ਮੇਰਾ ਕਲੀਜਪੋਰਾ ਜਿੱਥੇ ਮੈਂ ਵਿਆਹੀ ਆ ਸੋਹਰੇ ਤੇ ਜੋੜੇ ਮੇਰੇ ਪੇਕੀ ਆ ਜੋੜਾ ਛਤਰਾ ਮੇਰਾ ਕਲਾ ਨੌਰ ਵਾਲ ਸਰ ਮੈਨੂੰ ਨਾ ਬੜਾ ਹੀ ਤੰਗ ਕਰਦੇ ਪਰੇਸ਼ਾਨ ਕਰਦੇ ਬੜਾ ਹੀ ਮਾਰਦੇ ਕੁੱਟਦੇ ਆ ਮੈਨੂੰ ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ ਤੇਰੇ ਪੁੱਤ ਨਹੀਂ ਹੁੰਦਾ ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਿਆ ਲਗਾਤਾਰ ਮੈਨੂੰ ਮਾਰਦੇ ਰਹੇ ਨੇ ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ ਮੈਨੂੰ ਤਾਂ આજ ਵੀ ਸਾਰਾ ਮੇਰੇ ਪਿਓ ਨੇ ਦਿੱਤਾ ਮੇਰਾ ਪਿਓ ਉਹ ਚਿੰਤਾ ਨਾਲ ਮੇਰਾ ਪਿਓ ਵੀ ਮਰ ਗਿਆ ਹਰ ਚੀਜ਼ ਦਿੱਤੀ ਆ ਦਾਜ ਨੇ ਦਾ ਬੈੱਡ ਨਾਲ ਬੈੱਡ ਸਕੂਟਰੀ ਨਾਲ ਸਭ ਕੁਝ ਸਭ ਕੁਝ ਦਿੱਤਾ ਹੁਣ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬੇਹੋਸ਼ ਕਰ ਦਿੱਤਾ ਹੈ ਤੇ ਮੇਰੇ ਬਾਵਾ ਪਿੱਛੇ ਮੇਰੇ ਮੂੰਹ 'ਚ ਟਾਕੀਆਂ ਦੇ ਕੇ ਮਾਰਦਾ ਸੀ ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੋਟ ਪਿਆ ਲਿਆ ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ ਮਾਂ ਦੇ ਨੂੰ ਲੈ ਕੇ ਤੇ ਆਓ ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸਵਾਏ ਲੁਕ ਚੁਪ ਕਰਕੇ ਉਹ ਆ ਗਏ ਵਿਚਾਰੇ ਉਹਨਾਂ ਨੂੰ ਕੋਈ ਪਤਾ ਨਹੀਂ ਥੋੜੀ ਉਹ ਪੂਰੀ ਤਿਆਰੀ ਕਰਕੇ ਬੈਠਾ ਸੀ ਅਗਲੇ ਨੇ ਉਹਨਾਂ ਸਾਰਾ ਡਰਾਟਣਾ ਵੜਿਆ ਟੁਕਿਆ ਉਹਨਾਂ ਨੂੰ ਗੱਡੀ ਵੀ ਮੰਗਦੇ ਨੇ ਕਹਿੰਦੇ ਗੱਡੀ ਲੈ ਕੇ ਆ ਮੇਰਾ ਜਿਹੜਾ ਦਿਓਰ ਦਰਾਣੀ ਆ ਸਾਰਾ ਕਲੇਸ਼ ਹੀ ਉਹਦਾ ਸੱਸ ਸੋਹਰੇ ਦਾ ਕਲੇਸ਼ ਆ ਉਹ ਨਾਲ ਹੋ ਕੇ ਮੈਨੂੰ ਕਟਾਣ ਦੇ ਨੇ ਮੇਰਾ ਘਰ ਵਾਲਾ ਪਰਖੜ ਸਿੰਘ ਆ ਉਹ ਨਸ਼ਾ ਅੱਤ ਦਾ ਕਰਦਾ ਮੇਰਾ ਜੀਣਾ ਹਰਾਮ ਕੀਤਾ ਮੇਰਾ ਮੈਂ ਬੜੀ ਪਰੇਸ਼ਾਨ ਆ ਧੀਆ ਕਿੱਥੇ ਜਾਵਾਂ ਧੀਆ ਕਹਿੰਦੇ ਲੋਕੀ ਕਹਿੰਦੇ ਧੀਆ ਹੋਣੀਆਂ ਚਾਹੀਦੀਆਂ ਕਿ ਆ ਕਿੱਥੇ ਜਾ ਮੈਨੂੰ ਕਹਿੰਦੇ ਤੇਰੀਆਂ ਧੀਆ ਨੇ ਮੇਰਾ ਪੁੱਤ ਕਿਉਂ ਨਹੀਂ ਹੋਇਆ ਅੱਜ ਵੀ ਹਾਨੂੰ ਪਾਏ ਨੇ ਘਰੋਂ ਅਸੀਂ ਆ ਗਏ ਆ ਮੇਰੇ ਭਰਾ ਤੇ ਮੇਰੇ ਮੰਮੀ ਲੈਣ ਲੈ ਕੇ ਆ ਗਏ ਨੇ ਇਹ ਰਾਹ 'ਚ ਗੱਡੀ ਲੈ ਕੇ ਹਨੂ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਕਿੱਡੀ ਜ਼ੋਰ ਦੀ ਇਹਨਾਂ ਨੇ ਹਨੂ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ ਕਿਤੇ ਦਾ ਕਿਤੇ ਮੋਬਾਈਲ ਸਾਡੇ ਖੋਲੇ ਨੇ ਚੋਰੀ ਕ ਮਤਲਬ ਕਿ ਇੱਕ ਸਾਡੇ ਮੋਬਾਈਲ ਸਾਡੇ ਕੋ ਖੋਲੇ ਇਹ ਕਹਿਣਾ ਦਾਲ ਨਾ ਕਰੇ ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ ਉਹਨੇ ਦਿਓਰ ਮੇਰੇ ਨੇ ਸਾਲੇ ਵੀ ਖੱਦੇ ਸੀ ਤੇ ਉਹਦਾ ਨਾਂ ਇੱਕ ਮਣੀ ਆ ਇੱਕ ਦਾ ਨਾਂ ਘੋਰਾ ਵਾ ਉਹਨੇ ਆਪਣੀ ਕੋਈ ਵਿੱਕੀ ਵਿੱਕੀ ਕੋਈ ਆਪਣਾ ਮਾਮੇ ਦਾ ਹਰੇਕ ਜਾ ਮਾਸੀ ਦਾ ਵੀ ਸੱਦਿਆ ਸੀ ਮੜਾ ਉਹਨਾਂ ਨੇ ਬਹੁਤ ਜ਼ਿਆਦਾ ਹਨੂ ਨਾ ਬੜਾ ਜ਼ਿਆਦਾ ਹਨੂ ਟੋਕ ਵੱਡ ਕੀਤਾ ਵਾ ਸਾਡਾ ਕੋਈ ਇਸਾਫ ਨਹੀਂ ਹੋਇਆ ਸਾਨੂੰ ਹਿਸਾਬ ਚਾਹੀਦਾ ਵਾ ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋ ਆਈ ਕੁਛ ਨਹੀਂ ਆਨ ਕੀਤਾ ਟੋਟਲ ਉਹੀ ਆ ਕੋਈ 15 16 ਜਣੇ ਹੋਣੇ ਆ ਜਿਹੜੇ ਸਾਨੂੰ ਪੈ ਗਏ ਨੇ ਇਹ ਤੁਹਾਨੂੰ ਮੰਮੀ ਡੈਡੀ ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ ਇਹ ਆਏ ਹੀ ਮੇਰਾ ਪਤਾ ਹੀ ਲੈਣ ਕਿ ਮੈਂ ਚਲੋ ਸਮਝਾਉਂਦੇ ਆ ਬੈ ਕੇ ਗੱਲਬਾਤ ਕਰਨੇ ਆ ਉਹਨਾਂ ਨੇ ਝੋਕ ਕੇ ਉਹਨਾਂ ਨੂੰ ਵੱਡ ਝੋਕ ਕਰ ਦਿੱਤੀ ਐ ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਸਾਫ਼ ਚਾਹੀਦਾ ਵਾ ਮੈਨੂੰ ਬੜਾ